ਫੋਕਲ ਪੁਆਇੰਟ ਦੇ ਲਈ ਬਣਾਈ ਗਈ।
33 ਫੁੱਟ ਹੈ ਜੀ, ਜਿਹੜੀ ਆਮ ਆਉਂਦੀ ਹੈ 22।
ਟੋਟਲ ਹੈ ਜੀ।
ਚੌੜਾਈ ਕਿੰਨੀ?
ਚੌੜਾਈ ਵੀ 33 ਫੁੱਟ ਹੈ ਜੀ, ਚੌੜਾਈ 33 ਫੁੱਟ ਹੈ, 18 ਫੁੱਟ ਆਪਾਂ ਏਐਮਸੀ ਪੈਣਾ ਜੀ ਇਹਨਾਂ ਦਾ। ਉਹ ਸੜਕ ਦੇ ਨਾਲ ਨਾਲ 73 ਕਿੱਲੇ ਗਰਾਊਂਡ ਹੈ।
ਜਲਦੀ ਭੇਜੋ, ਟੀਮ ਆ ਰਹੀ, ਟੀਮ ਆ ਰਹੀ।
ਹਾਂ, ਵਧੀਆ।
ਕੋਈ ਨਹੀਂ ਰੋੜੀ, ਤੁਹਾਨੂੰ ਮੈਂ ਕਹਿਤਾ, ਮੈਨੂੰ ਲਿਖ ਕੇ ਦਿਓ। ਆਇਓ, ਬਿਸਕੁਟ ਖਾਈਏ ਤੁਹਾਡੇ। ਆਓ, ਮੱਠੀਆਂ ਮੁੱਠੀਆਂ ਸਾਨੂੰ।
ਸੀਗੀ, ਬਟ ਤੁਹਾਡੇ ਵੱਲੋਂ ਕਾਫੀ ਜ਼ੋਰ ਕੀਤਾ ਗਿਆ ਕਿ ਇਸ ਨੂੰ ਜਲਦ ਤੋਂ ਜਲਦ।
ਹਾਂ, ਇਹ ਇਹਨਾਂ ਦੀ ਮੰਗ ਸੀ ਜੀ ਔਰ ਅਸੀਂ ਕੋਸ਼ਿਸ਼ ਕੀਤੀ ਆ, ਮਾਨ ਸਾਹਿਬ ਦੀ ਸਰਕਾਰ ਨੇ ਜਲਦੀ ਤੋਂ ਜਲਦੀ ਅਪਰੂਵਲ ਦਿੱਤੀ ਹੈ। ਬੇਸਿਕਲੀ ਕੀ ਹੈ ਜੀ, ਕਿਸਾਨੀ ਦਾ ਤਕਰੀਬਨ ਝੋਨੇ ਦਾ 70-80 ਹਜ਼ਾਰ ਕਰੋੜ ਰੁਪਈਆ ਤੇ ਤਕਰੀਬਨ ਇੰਨਾ ਹੀ ਕਣਕ ਦਾ, ਜਿਹਦੇ ਨਾਲ ਸਾਰੀ ਪੰਜਾਬ ਦੀ ਆਰਥਿਕਤਾ ਚੱਲਦੀ ਹੈ। ਸੋ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ ਤੇ ਸਾਡੀ ਕੋਸ਼ਿਸ਼ ਵੀ ਇੱਕ ਤੇ ਚਾਹੇ ਖੇਤਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਹੈ, ਚਾਹੇ ਮੰਡੀਆਂ ਦੇ ਪ੍ਰਬੰਧ ਦੀ ਗੱਲ ਹੈ। ਹਾਲਾਂਕਿ ਸਾਡਾ 10,000 ਕਰੋੜ ਰੁਪਈਆ ਕੇਂਦਰ ਸਰਕਾਰ 3.5 ਸਾਲ ਤੋਂ ਦੇ ਨਹੀਂ ਰਿਹਾ, ਜਿਹਦੇ ਕਰਕੇ ਸਾਡੇ ਮੰਡੀਆਂ ਦਾ ਇਨਫਰਾਸਟ੍ਰਕਚਰ ਔਰ ਪੇਂਡੂ ਸੜਕਾਂ ਰੁਕੀਆਂ ਹੈ। ਲੇਕਿਨ ਅਲਟੀਮੇਟਲੀ ਸਰਕਾਰ ਆਪਣੇ ਲੈਵਲ ਤੇ ਹੁਣ ਕੋਸ਼ਿਸ਼ ਕਰ ਰਹੀ ਹੈ। ਕੇਂਦਰ ਦਾ ਬੇਸਿਕਲੀ ਸਾਡੇ ਨਾਲ ਵਿਤਕਰਾ ਬਹੁਤ ਹੈ, ਲੇਕਿਨ ਪੰਜਾਬ ਸਰਕਾਰ ਦਾ ਇਹ ਮੰਨਣਾ ਕਿ ਅਸੀਂ ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਪਰੇਸ਼ਾਨੀ ਨਹੀਂ ਆਉਣ ਦੇਣੀ ਔਰ ਇਸ ਮੰਡੀ ਨੂੰ ਵੀ ਐਕਸਟੈਂਡ ਕਰਾਂਗੇ।
ਕਿਸਾਨਾਂ ਦੀ ਇੱਕ ਹੋਰ ਮੰਗ ਹੁੰਦੀ ਹੈ ਕਿ ਜਿਹੜੀ
ਇਹੀ ਦੇਖਣ ਅੱਜ ਆਏ ਸੀ ਔਰ ਲਿਫਟਿੰਗ ਵੀ, ਆਰਓ ਔਰ ਸ਼ੈਲਰਾਂ ਨਾਲ ਟਾਈਮ ਟੂ ਟਾਈਮ ਤਾਲਮੇਲ ਕਰਨਾ, ਤਾਂ ਉਹਦੇ ਲਈ ਐਰਕਿਨ ਦੀ ਬਕਾਇਦਾ ਪਹਿਲਾਂ ਪ੍ਰਬੰਧ ਕਰ ਲਏ ਗਏ ਆ।
ਆੜ੍ਹਤੀਆਂ ਵੱਲੋਂ ਵੀ ਮੰਗ ਕੀਤੀ ਜਾਂਦੀ ਹੈ ਕਿ ਸਾਨੂੰ ਬਾਰਦਾਨਾ ਸਮੇਂ
ਉਹ ਆਈ ਹੈ ਗੱਲ, ਆੜ੍ਹਤੀਆਂ ਦਾ ਮੇਨ ਮਸਲਾ ਹੈਗਾ ਵੀ ਜਿਹੜਾ ਉਹਨਾਂ ਦਾ ਕਮਿਸ਼ਨ ਹੈ, ਉਹ ਪਿਛਲੇ ਕਈ ਸਾਲਾਂ ਤੋਂ ਵਧਿਆ ਨਹੀਂ ਆ ਔਰ ਇਹ ਬੜੀ ਉਹਨਾਂ ਦੀ ਵਾਜਬ ਮੰਗ ਹੈ। ਇਹਨੂੰ ਆਲਰੇਡੀ ਭਗਵੰਤ ਮਾਨ ਸਾਹਿਬ ਭਾਰਤ ਸਰਕਾਰ ਨਾਲ ਟੇਕ ਅਪ ਕਰ ਚੁੱਕੇ ਔਰ ਮੈਂ ਵੀ ਪਾਰਲੀਮੈਂਟ ਜਿਹੜਾ ਆਊਗਾ ਉਹਦੇ 'ਚ ਇਹ ਗੱਲ ਰੱਖੂੰਗਾ ਔਰ ਜਿਹੜਾ ਕੰਸਰਨ ਮਿਨਿਸਟਰ ਹੈ ਉਹਦੇ ਨਾਲ ਵੀ ਗੱਲ ਕਰਾਂਗੇ ਤਾਂ ਕਿ ਸਾਡਾ ਆੜ੍ਹਤੀ ਭਾਈਚਾਰਾ ਵੀ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਔਰ ਉਹਨਾਂ ਦਾ ਜਿਹੜਾ ਕਮਿਸ਼ਨ ਹੈ ਉਹ ਜ਼ਰੂਰ ਵਧਾਇਆ ਜਾਵੇ।
ਮੋਇਸਚਰ ਦੀ ਕੋਈ ਕੰਡੀਸ਼ਨ, ਕੋਈ ਗੱਲ ਕੋਈ?
ਦੇਖੋ, ਮੋਇਸਚਰ 'ਚ ਹਾਲਾਂਕਿ ਐਤਕੀ ਬਰਸਾਤ ਲੰਮੀ ਆਈ ਹੈ, ਸੁਭਾਵਿਕ ਤੌਰ ਤੇ ਨਮੀ ਤੇ ਹੈਗੀ ਹੈ, ਲੇਕਿਨ ਸੀਐਮ ਸਾਹਿਬ ਦਾ ਬੜਾ ਸਪਸ਼ਟ ਨਿਰਦੇਸ਼ ਹੈ, ਇੱਕ ਇੱਕ ਦਾਣਾ ਮੰਡੀਆਂ ਦਾ ਚੁੱਕਣਾ ਹੈ ਔਰ ਫਲੈਕਸੀਬਿਲਟੀ ਰੱਖਣੀ ਹੈ, ਸਾਰੇ ਅਫੀਸ਼ੀਅਲਸ ਨੂੰ ਡਾਇਰੈਕਸ਼ਨ।
ਕੱਟ ਵਾਲਾ ਰੌਲਾ ਤਾਂ ਨਹੀਂ ਕੋਈ? ਪਿਛਲੇ ਸਾਲਾਂ 'ਚ ਕੱਟ ਕੁੱਟ ਦਾ ਰੌਲਾ?
ਕੱਟ ਨਹੀਂ ਲੱਗ, ਇਹੀ ਤੇ ਮੈਂ ਕਹਿ ਰਿਹਾ, ਅਸੀਂ ਸਾਡਾ ਪਹਿਲਾਂ ਆਉਣ ਦਾ ਤੁਸੀਂ ਦੇਖਿਆ, ਉਦੋਂ ਮੈਂ ਖਰੜ ਵੀ ਆਇਆ ਸੀ ਮੰਡੀ 'ਚ, ਵੀ ਕਿਸਾਨ ਦਾ ਕੋਈ ਐਕਸਪਲੋਇਟੇਸ਼ਨ ਨਾ ਹੋਵੇ। ਪਿਛਲੀ ਵਾਰ ਹੋਇਆ, ਕਈ ਥਾਵਾਂ ਤੇ ਇਹ ਗੱਲਾਂ ਆਈਆਂ ਸੀ, ਸੋ ਐਤਕੀ ਦੀ ਉਚਿਤ ਪਹਿਲਾਂ ਪ੍ਰਬੰਧ ਕਰ ਰਹੇ ਹਾਂ ਔਰ ਕਿਸੇ ਤਰ੍ਹਾਂ ਦਾ ਕੱਟ, ਕੋਈ ਉਹਦੀ ਬਲੈਕਮੇਲਿੰਗ, ਕਿਸੇ ਤਰ੍ਹਾਂ ਉਹਦੀ ਫਸਲ ਮੰਡੀ 'ਚ ਨਾ ਰੋਲੇ ਔਰ ਨਾਲ ਨਾਲ ਆੜ੍ਹਤੀਏ ਦਾ ਵੀ ਕੋਈ ਨੁਕਸਾਨ ਨਹੀਂ।
ਕੰਗ ਸਾਹਿਬ, ਤੁਹਾਡੇ ਵੱਲੋਂ ਬਾਹਰ ਦਿੰਦੇ ਆੜ੍ਹਤੀ ਵੀ ਸਾਥ ਦਿੰਦੇ।
ਨਹੀਂ, ਦੇਖੋ, ਮੇਰਾ ਫਰਜ਼ ਹੈ, ਮੈਂ ਜੇ ਅੱਜ ਲੋਕ ਸਭਾ 'ਚ ਪਹੁੰਚਿਆ ਤੇ ਇਹਨਾਂ ਲੋਕਾਂ ਦੇ ਆਸ਼ੀਰਵਾਦ ਨਾਲ, ਇਹਨਾਂ ਦੇ ਕਰਕੇ ਹੀ ਆ। ਔਰ ਜੇ ਮੈਂ ਆਪਣੀ ਜ਼ਿੰਮੇਵਾਰੀ ਨਹੀਂ ਸਮਝੂੰਗਾ ਤੇ ਫਿਰ ਮੈਨੂੰ ਲੱਗਦਾ ਮੈਂ ਜਸਟਿਸ ਨਹੀਂ ਕਰ ਰਿਹਾ। ਔਰ ਮੇਰਾ ਤੇ ਖੁਦ ਪਹਿਲਾਂ ਤੋਂ ਵੀ ਸੁਭਾਅ ਆ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣਾ। ਮੈਂ ਹਰ ਰੋਜ਼, ਹਾਲਾਂਕਿ ਮੇਰਾ ਲੋਕ ਸਭਾ ਏਰੀਆ ਵੱਡਾ ਹੈ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਕਿ ਹਰੇਕ ਹਲਕੇ ਤੱਕ ਔਰ ਹਰੇਕ ਹਲਕੇ ਦੀ ਮੰਡੀਆਂ ਤੱਕ ਔਰ ਹਰੇਕ ਹਲਕੇ ਦੇ ਵੱਡੇ ਪਿੰਡਾਂ ਤੱਕ ਪਹੁੰਚ ਕਰਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਜਿਹੜਾ ਹੈ ਠੀਕ ਕੀਤਾ ਜਾਵੇ।
ਦੋ ਸਿਹਰੇ ਤੁਹਾਡੇ ਸਿਰ ਜਾ ਰਹੇ ਆ, ਇੱਕ ਤਾਂ ਝੰਜੇੜੀ ਅੱਜ ਮੰਡੀ ਇਨੋਗ੍ਰੇਸ਼ਨ ਤੁਸੀਂ ਕਰਨ ਆਏ ਹੋ, ਦੂਜਾ ਪਤਾ ਲੱਗਿਆ ਵੀ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ। ਕੀ ਕਹੋਗੇ ਪਹਿਲਾਂ ਝੰਜੇੜੀ ਮੰਡੀ ਫਿਰ?
ਦੇਖੋ, ਮੇਰੇ ਸਿਹਰਾ ਕੋਈ ਨਹੀਂ ਹੈ, ਮੈਂ ਹੈਗਾ ਵਕੀਲ ਆਪਣੇ ਲੋਕਾਂ ਦਾ। ਮੈਂ ਆਪਣੇ ਲੋਕਾਂ ਦੀ ਗੱਲ ਠੋਕ ਵਜਾ ਕੇ ਪਾਰਲੀਮੈਂਟ ਦੇ ਅੰਦਰ ਵੀ ਰੱਖਦਾ ਹੈ, ਪਾਰਲੀਮੈਂਟ ਦੇ ਬਾਹਰ ਵੀ ਰੱਖਦਾ ਹੈ, ਮਾਨਯੋਗ ਮੁੱਖ ਮੰਤਰੀ ਜੀ ਸਾਹਿਬ ਕੋਲ ਪਹੁੰਚਾਉਣਾ ਹੈ। ਉਹ ਮੇਰਾ ਫਰਜ਼ ਹੈ। ਫੈਸਲਾ ਪੰਜਾਬ ਸਰਕਾਰ ਦਾ ਔਰ ਪੰਜਾਬ ਸਰਕਾਰ ਨੇ ਜਿਹੜਾ ਵੀ ਫੈਸਲਾ ਲੈਣਾ, ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦੀ ਬਿਹਤਰੀ ਵਾਸਤੇ ਲੈਣਾ। ਬਹੁਤ ਧੰਨਵਾਦ।
ਮੈਂ ਆਮ ਆਦਮੀ ਪਾਰਟੀ ਪੰਜਾਬ ਸਕੱਤਰ ਕਿਸਾਨ ਜਤਿੰਦਰ ਰਾਣਾ, ਹਲਕਾ ਖਰੜ। ਪਹਿਲਾਂ ਤਾਂ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ, ਖਰੜ ਹਲਕਾ ਨਿਵਾਸੀਆਂ ਨੂੰ ਤੇ ਸਾਡੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਬਹੁਤ
ਜੀ।
ਸਾਰੇ ਹਲਕਾ ਨਿਵਾਸੀਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਤੇ ਬਹੁਤ-ਬਹੁਤ ਵਧਾਈ ਦਿੰਦਾ ਹੈ ਜੋ ਦੀਵਾਲੀ ਦਾ ਤੋਹਫਾ ਜੋ ਪੰਜਾਬ ਸਰਕਾਰ, ਮਾਨ ਸਰਕਾਰ ਨੇ ਲੋਕਾਂ ਨੂੰ ਅਰਪਣ ਕੀਤਾ ਹੈ, ਝੰਜੇੜੀ ਮੰਡੀ। ਤੇ ਇਹ ਸਾਰੇ ਜਿਹੜੇ ਇਲਾਕੇ ਹੈ, ਜਿਹੜੇ ਇੱਧਰ ਪਿੰਡ ਪੈਂਦੇ ਨੇ, ਤਕਰੀਬਨ 18 ਤੋਂ 20 ਪਿੰਡ ਜਿਹੜੇ ਲਾਗੇ ਛਾਗੇ ਹੈ, ਤੇ ਚੁੰਨੀ ਮੰਡੀ ਦਾ ਵੀ ਬੋਝ ਬਹੁਤ ਹਲਕਾ ਹੋਣਾ ਇਹਦੇ ਤੋਂ, ਤੇ ਬਨੂੜ ਤੋਂ ਲੈ ਕੇ ਇੱਧਰ ਫਤਿਹਗੜ੍ਹ ਸਾਹਿਬ ਤੱਕ, ਇੱਧਰ ਖਰੜ ਤੱਕ, ਇਹ ਲਾਂਡਰਾਂ ਤੱਕ ਸਾਰੇ ਇਲਾਕੇ ਨੂੰ ਇੱਥੇ ਬੜਾ ਫਾਇਦਾ ਹੋਣਾ ਹੈ ਜੀ। ਇਹ ਜਿਹੜੀ ਮੰਡੀ ਹੈ, ਮੰਡੀ ਸਿਰਫ ਅਨਾਜ ਮੰਡੀ ਨਹੀਂ, ਇਸ ਨੂੰ ਅਸੀਂ ਇੱਕ ਤਰ੍ਹਾਂ ਦੀ ਸਬਜ਼ੀ ਮੰਡੀ ਦੇ ਲਈ ਵੀ ਇਹਨੂੰ ਅਸੀਂ ਡਿਵੈਲਪ ਕਰਾਂਗੇ। ਅੱਗੇ ਸਾਡੇ ਕੋਲ ਬਹੁਤ ਜਗ੍ਹਾ ਪਈ ਹੈ, ਤਾਂ ਕਿ ਜਿਹੜਾ ਲੋਕੀ ਥੋਕ ਦਾ ਕੰਮ ਹੈ, ਚਾਹੇ ਉਹ ਫਰੂਟ ਦਾ ਹੈ, ਚਾਹੇ ਉਹ ਸਬਜ਼ੀ ਮੰਡੀ ਦਾ ਹੈ, ਚਾਹੇ ਉਹ ਹੋਰ ਵੀ ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਕਿਸਾਨਾਂ ਦੇ ਨਾਲ ਜੁੜੇ ਹੋਏ ਨੇ, ਉਹਦੇ ਲਈ ਬੜੇ ਜ਼ਰੂਰੀ ਹੋਣਗੇ ਜੀ ਇਹ, ਤੇ ਲੋਕਾਂ ਦੀ ਆਮਦਨ 'ਚ ਬੜਾ ਫਰਕ ਪਏਗਾ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਲੋਕਾਂ ਦੀ ਖੱਜਲ ਖੁਆਰੀ, ਸ਼ਹਿਰ 'ਚ ਜਦੋਂ ਜਾਂਦੇ ਨੇ ਟਰੈਲੀ ਲੈ ਕੇ, ਰਸ਼ ਹੁੰਦਾ ਆ, ਰਾਤ ਕਈ ਵਾਰੀ ਕੱਟਣੀ ਪੈਂਦੀ, ਕੋਈ ਮਜਬੂਰੀ ਵੀ ਹੋ ਜਾਂਦੀ ਹੈ, ਪਰ ਇਹ ਲੋਕਾਂ ਦੇ ਦੁਆਰ ਤੇ ਐਨ ਸਟੈਪ ਤੇ ਇੱਕ ਮੰਡੀ ਮੇਨ ਰੋਡ ਤੇ ਨੇੜੇ ਬਿਲਕੁਲ ਓਕੇ ਲੋਕਾਂ ਨੂੰ ਅਰਪਣ ਕੀਤੀ ਗਈ ਹੈ। ਸਭ ਤੋਂ ਪਹਿਲਾਂ ਹੁਣ ਮੈਂ ਕੰਗ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਖਾਸ ਸਮਾਂ ਕੱਢ ਕੇ ਸਾਡੀ ਮਦਦ ਕੀਤੀ, ਤੇ ਪੰਜਾਬ ਸਰਕਾਰ ਦਾ, ਸਾਡੇ ਮੰਤਰੀ ਸਾਹਿਬ ਦਾ ਤੇ ਸਾਡੇ ਚੇਅਰਮੈਨ ਸਾਹਿਬ, ਅਸੀਂ ਸਾਰੀ ਟੀਮ ਨੇ ਪੂਰੀ ਮਦਦ, ਪੂਰੀ ਹੈਲਪ ਕਰਕੇ ਜ਼ੋਰ ਲਾ ਕੇ ਮੰਡੀ ਨੂੰ ਚਾਲੂ ਕਰਵਾਇਆ, ਕਿਉਂਕਿ ਬੜਾ ਘੱਟ ਸਮਾਂ ਸੀਗਾ ਇਹਨੂੰ ਮੰਡੀ ਚਾਲੂ ਕਰਾਉਣ ਨੂੰ। ਪਰ ਫਿਰ ਵੀ ਇਸ ਟਾਈਮ ਸਾਡੇ ਕੋਲ ਇੱਥੇ ਤਕਰੀਬਨ 5 ਏਕੜ ਦਾ ਫੜ ਹੈ, ਪਰ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਇਹੀ ਰਹੇਗੀ, ਇਹਨੂੰ ਇੱਕ ਤਾਂ ਸ਼ੈੱਡ ਕਵਰ ਕਰਾਵਾਂਗੇ, ਇੱਕ ਇਹਨੂੰ ਤਕਰੀਬਨ 10 ਤੋਂ 12 ਏਕੜ ਜਿਹੜੀ ਸਾਡੇ ਕੋਲ ਜਗ੍ਹਾ ਆਲਰੇਡੀ ਉਪਲਬਧ ਹੈ, ਉਹ ਝੰਜੇੜੀ ਸਰਪੰਚ ਤੋਂ ਇੱਕ ਉਹਨਾਂ ਦੀ ਸਾਨੂੰ ਮਦਦ ਚਾਹੀਦੀ ਹੋਏਗੀ, ਸਾਨੂੰ ਉਹਨਾਂ ਦੀ ਮਦਦ ਚਾਹੀਦੀ ਹੋਏਗੀ, ਉਹ ਕਰਵਾ ਕੇ ਅਸੀਂ ਇਹਨੂੰ ਜ਼ਰੂਰ ਅੱਗੇ ਲੈ ਕੇ ਜਾਵਾਂਗੇ। ਦੇਖੋ, ਜਦੋਂ ਕਿਤੇ ਕੋਈ ਕੰਮ ਆਉਂਦਾ ਆ, ਕੋਈ ਇੰਡਸਟਰੀ ਆਉਂਦੀ ਹੈ ਜਾਂ ਕੋਈ ਮੰਡੀ ਆਉਂਦੀ ਹੈ, ਉਹਦਾ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਨੇ ਜੀ। ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ, ਵਪਾਰੀਆਂ ਨੂੰ ਕੰਮ ਮਿਲਦਾ ਹੈ, ਆਲ ਦੁਆਲ ਜਿਹੜੇ ਬੰਦੇ ਹੈ, ਕਈਆਂ ਦੇ ਕਿਰਾਏ ਦੇ ਕੰਮ ਹੈ, ਜਿਹੜੇ ਲੋਕੀ ਇੱਥੇ ਰੁਕਦੇ ਨੇ, ਬਾਹਲੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਰੁਜ਼ਗਾਰ ਦਾ ਫਾਇਦਾ ਮਿਲਦਾ ਹੈ ਜੀ। ਸੋ ਇਸ ਚੀਜ਼ ਦਾ ਵੀ ਲੋਕਾਂ ਨੂੰ ਬਹੁਤ ਫਾਇਦਾ ਮਿਲੇਗਾ।
ਟ੍ਰੇਨ ਕਰਕੇ।
ਟ੍ਰੇਨ ਵੀ ਹੈ ਸਾਡੇ ਨੇੜੇ, ਆਉਣ ਵਾਲੇ ਟਾਈਮ 'ਚ ਲੋਕਾਂ ਦੀਆਂ ਉਹ ਵੀ ਦਿੱਕਤਾਂ ਦੂਰ ਹੋਣਗੀਆਂ। ਨੇੜੇ ਟ੍ਰੇਨ ਹੈ, ਬੰਦਾ ਉਤਰਦਾ ਹੈ, ਮਿੰਟੋ ਆਪਣਾ ਇੱਥੇ ਵਪਾਰ ਕਰਦਾ ਹੈ, ਨਾਲ ਦੀ ਨਾਲ ਦਿੱਕਤ।
ਅੱਜ ਦੇ ਸ਼ੁਭ ਦਿਹਾੜੇ ਤੇ ਝੰਜੇੜੀ ਮੰਡੀ ਦਾ ਸਬ ਯਾਰਡ ਬਣਾਉਣ ਦਾ ਮੈਂ ਸਮੁੱਚੇ ਕਿਸਾਨ ਵਰਗ ਨੂੰ, ਆੜ੍ਹਤੀ ਵਰਗ ਨੂੰ ਅਤੇ ਮਜ਼ਦੂਰ ਵਰਗ ਨੂੰ ਮੁਬਾਰਕਾਂ ਦਿੰਦਾ, ਵਧਾਈਆਂ ਦਿੰਦਾ ਕਿ ਇਹਦੇ ਨਾਲ ਸਭ ਦਾ ਰੁਜ਼ਗਾਰ ਚੱਲੇਗਾ ਤੇ ਸਭ ਕੋਲੇ ਆਲੇ ਦੁਆਲੇ ਦੇ ਪਿੰਡਾਂ ਨੂੰ ਸਹੂਲਤ ਹੋਵੇਗੀ। ਸਰਹੰਦ ਤੋਂ ਲੈ ਕੇ, ਬਨੂੜ ਤੋਂ ਲੈ ਕੇ, ਉਧਰੋਂ ਖਰੜ ਤੋਂ ਲੈ ਕੇ, ਖਰੜ ਦਾ ਸਾਰਾ ਜਿਹੜਾ ਕਸਬਾ ਹੈ ਸਮੇਤ ਮੋਹਾਲੀ ਦੇ ਲੋਕਾਂ ਤੋਂ ਬਹੁਤ ਸਹੂਲਤ ਹੋਵੇਗੀ। ਮੈਂ ਇਹਨਾਂ ਸਾਰੇ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਵੀ ਇਸ ਪ੍ਰੋਸੈਸ ਦੇ ਵਿੱਚ ਇਨਵੋਲਵ ਨੇ, ਤੇ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਤੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਜਲਦੀ ਪ੍ਰੋਸੈਸ 'ਚ 15-20 ਦਿਨਾਂ 'ਚ ਅਸੀਂ ਇਹ ਮੰਡੀ ਬਣਾਉਣ 'ਚ।
ਕਿੰਨਾ ਏਰੀਆ ਤੇ ਕਿੰਨਾ ਛੇਤੀ ਸ਼ੈੱਡ ਵਗੈਰਾ ਸਭ ਸਹੂਲਤਾਂ ਆ ਰਹੀਆਂ?
ਇਹ ਸਾਰਾ ਫਿਲਹਾਲ ਸਾਡੇ ਕੋਲ 5 ਏਕੜ ਜਗ੍ਹਾ ਹੈ। ਸਾਡੀ ਪ੍ਰਪੋਜ਼ਲ ਹੈ ਕਿ ਅਸੀਂ 12 ਏਕੜ ਜਗ੍ਹਾ ਦੇ ਵਿੱਚ ਇਹਨੂੰ ਪੂਰੀ ਮੰਡੀ ਡਿਵੈਲਪ ਕਰ ਦਈਏ ਤੇ ਪੂਰਾ ਸ਼ੈੱਡ ਬਣਾ ਕੇ, ਦੁਕਾਨਾਂ ਬਣਾ ਕੇ ਇਹਨੂੰ ਪੂਰੀ ਖਰੜ ਦੀ ਦਾਣਾ ਮੰਡੀ ਦੀ ਤਰ੍ਹਾਂ ਇਹਨੂੰ ਡਿਵੈਲਪ ਕਰ ਤੇ ਸਬਜ਼ੀ ਦੀ ਜਿਹੜੀ ਮੰਡੀ ਹੈ, ਉਹ ਵੀ ਅਸੀਂ ਇੱਥੋਂ ਸ਼ੁਰੂ ਕਰੀਏ।
ਹੋਰ ਵੀ ਕੋਈ ਬਣਾਉਣਾ?
ਸਾਡੀ ਇਹ ਪਲਾਨਿੰਗ ਹੈ, ਵਿਜ਼ਨ ਹੈ। ਕਾਮਯਾਬ ਪਰਮਾਤਮਾ ਕਰੇਗਾ, ਸਰਕਾਰ ਦਾ ਸਾਥ ਰਹੇਗਾ, ਹੋ ਜਾਵਾਂਗੇ।
ਇਲਾਕੇ ਨੂੰ ਫਾਇਦਾ ਹੋਏਗਾ?
ਇਸ ਇਲਾਕੇ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ।
ਇਹ ਅਜਿਹਾ ਵੀ ਪੋਸੀਬਲ ਹੈ ਕਿ ਹੌਲੀ ਹੌਲੀ ਸਬਜ਼ੀ ਦੀ ਥੋਕ ਦੀ ਮੰਡੀ ਹੈ ਜਿਹੜੀ, ਉਹ ਡਿਵੈਲਪ ਹੋ ਜੇ, ਕਿਉਂਕਿ ਇੱਥੇ ਸਾਰੀਆਂ ਦੀਆਂ ਸਾਰੀਆਂ ਸੜਕਾਂ ਦਾ ਜਿਹੜਾ ਮੇਲ ਹੈ, ਭਾਰਤ ਵਰਣਮਾਲਾ ਨਾਲ ਲੰਘਦੀ ਹੈ, ਨਾਲ ਲੰਘਦੀ ਹੈ ਤੇ ਭਾਰਤ ਵਰਣਮਾਲਾ ਸੜਕ ਤੇ ਐਕਸੈਸ ਹੈ, ਇਸ ਕਰਕੇ ਬਹੁਤ ਜ਼ਿਆਦਾ ਪੋਸੀਬਲ ਹੈ।
26 ਨੂੰ ਟੱਕਰ ਦਊਗੀ ਚੰਡੀਗੜ੍ਹ ਨੂੰ?
ਹਾਂ, ਇਹ 26 ਦੀ ਮਾਰਕੀਟ ਜਿਹੜੀ ਹੈਗੀ ਆ, ਉਹਨੂੰ ਟੱਕਰ ਦੇਊਗੀ। ਉਹ ਈਵਨ ਉਹ ਤੋਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅੱਗੇ ਲੈ ਕੇ ਜਾਈਏ।
ਤੁਹਾਡੀ ਉਪਲਬਧੀ ਹੋਈ, ਤੁਹਾਡੀ ਉਪਲਬਧੀ ਹੋਈ ਹੈ?
ਹਾਂ, ਸਾਡੇ ਚਲੋ ਮੇਰੇ ਟੈਨਿਓਰ ਵਿੱਚ ਹੋਇਆ, ਮੇਰੀਆਂ ਕੋਸ਼ਿਸ਼ਾਂ ਨੇ, ਸਰਕਾਰ ਦੀਆਂ ਕੋਸ਼ਿਸ਼ਾਂ ਨੇ, ਸਰਕਾਰ ਨੇ ਸਾਥ ਦਿੱਤਾ, ਸਾਰੇ ਅਧਿਕਾਰੀਆਂ ਨੇ ਸਾਥ ਦਿੱਤਾ। ਮੈਂ ਜਿੰਨਾ ਸਮਾਂ ਚੇਅਰਮੈਨ ਆ, ਓਨਾ ਸਮਾਂ ਮੇਰੀ ਡਿਊਟੀ ਹੈ ਕਿ ਜਿਸ ਅਹੁਦੇ ਤੇ ਮੈਂ ਬੈਠਾ, ਉਸ ਅਹੁਦੇ ਦਾ ਨਾਲ ਜਸਟਿਸ ਕਰਾਂ, ਕੰਮ ਕਰਾਂ, ਜਿੰਨੇ ਵੀ ਸਹੂਲਤਾਂ ਦੇ ਸਕਦਾ ਓਨੇ ਵੱਧ ਤੋਂ ਵੱਧ।
ਦੀਵਾਲੀ ਦਾ ਤੋਹਫਾ ਹੋਇਆ ਹੈ।
ਦੀਵਾਲੀ ਦਾ ਤੋਹਫਾ ਕਿਸਾਨਾਂ ਨੂੰ ਇਹ ਤੇ ਆੜ੍ਹਤੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਆਸ ਹੈ ਕਿ ਅਸੀਂ ਇਹਦੇ ਵਿੱਚ ਆਉਣ ਵਾਲੇ ਪ੍ਰੋਸੈਸ 'ਚ ਵੀ ਪੂਰਾ ਕਾਮਯਾਬ ਹੋਵਾਂਗੇ।